ਕੁੱਝ ਖਬਰਾਂ ਜਿਨ੍ਹਾਂ ਨੇ ਖੁਫੀਆ ਏਜੰਸੀਆਂ ਦਾ ਹਵਾਲਾ ਦਿੱਤਾ ਹੈ, ਉਹਨਾਂ ਮੁਤਾਬਕ ਅਰਵਿੰਦ ਕੇਜਰੀਵਾਲ ਖੁਦ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਅਹੁਦੇ ਵਾਸਤੇ ਦਾਅਵੇਦਾਰ ਹੋ ਸਕਦੇ ਨੇ... ਜਿਹੜੀ ਖਬਰ ਵੀਰਵਾਰ ਨੂੰ ਰੋਜ਼ਾਨਾ ਸਪੋਕਸਮੈਨ ਪੰਜਾਬੀ ਅਖਬਾਰ ਦੇ ਪਹਿਲੇ ਪੰਨੇ `ਤੇ ਛਪੀ ਹੈ, ਉਸ ਮੁਤਾਬਕ ਕੇਜਰੀਵਾਲ ਚੋਣਾਂ ਤੋਂ ਠੀਕ 6 ਮਹੀਨੇ ਪਹਿਲੋਂ ਪੰਜਾਬ `ਚ ਆ ਕੇ ਚਾਰੋ ਐਮ.ਪੀਜ਼ ਤੇ ਹੋਰ ਲੀਡਰਾਂ ਦੀ ਮਦਦ ਨਾਲ ਚੋਣ ਪ੍ਰਚਾਰ ਦੀ ਆਪ ਅਗਵਾਈ ਕਰਨਗੇ... ਜੇ ਇਸ ਖਬਰ `ਚ ਕੋਈ ਭੋਰਾ ਵੀ ਸਚਾਈ ਹੋਈ, ਤਾਂ ਇਸ ਡਿਵੈਲਪਮੈਂਟ ਨਾਲ ਅਕਾਲੀ ਭਾਜਪਾ ਅਤੇ ਕਾਂਗਰਸ ਦੇ ਖੇਮਿਆਂ `ਚ ਭੜਥੂ ਪੈ ਜਾਏਗਾ... ਭਾਵੇਂ ਇਸ ਖਬਰ ਦੀ ਆਪ ਦੇ ਹਲਕਿਆਂ `ਚੋਂ ਬਿਲਕੁਲ ਕੋਈ ਪੁਸ਼ਟੀ ਹਾਲੀ ਨਹੀਂ ਹੋਈ, ਪਰ ਜੇ ਇਸ ਵਿੱਚ ਕੋਈ ਥੋੜ੍ਹੀ ਬਹੁਤ ਵੀ ਸਚਾਈ ਹੋਈ, ਤਾਂ ਮੇਰੇ ਹਿਸਾਬ ਨਾਲ ਇਹ ਆਪ ਦਾ ਕਈ ਕਾਰਨਾਂ ਕਰਕੇ ਜੇਤੂ ਪੈਂਤੜਾ ਵੀ ਹੋ ਸਕਦਾ ਹੈ... ਇੱਕ, ਇਸ ਨਾਲ ਪੰਜਾਬ ਆਪ ਦਾ ਮੁੱਖ ਮੰਤਰੀ ਦੇ ਦਾਅਵੇਦਾਰਾਂ ਦਾ ਮਸਲਾ ਆਪਣੇ ਆਪ ਹੀ ਸੁਲਝ ਜਾਏਗਾ... ਇਸ ਵੇਲੇ ਸੁੱਚਾ ਸਿੰਘ ਛੋਟੇਪੁਰ, ਭਗਵੰਤ ਮਾਨ ਅਤੇ ਐਚ.ਐਸ. ਫੂਲਕਾ ਦੇ ਕੈਂਪ ਇਸ ਅਹੁਦੇ ਵਾਸਤੇ ਦਾਅਵੇਦਾਰ ਦੱਸੇ ਜਾਂਦੇ ਨੇ... ਦੂਸਰਾ, ਜੇ ਆਪ ਪੰਜਾਬ `ਚ ਸੱਤਾ `ਚ ਆ ਗਈ, ਤਾਂ ਉਹ ਇੱਥੋਂ ਦਾ ਰਾਜ ਪ੍ਰਬੰਧ ਦਾ ਮਾਡਲ ਬਾਕੀ ਰਾਜਾਂ ਨੂੰ ਦਿਖਾਉਣਾ ਚਾਹੇਗੀ... ਦਿੱਲੀ `ਚ ਪੂਰਨ ਰਾਜ ਦਾ ਦਰਜਾ ਨਾ ਹੋਣ ਕਰਕੇ ਪਾਰਟੀ ਆਪਣੀ ਪੂਰੀ ਤਰ੍ਹਾਂ ਨਾਲ ਕਾਰਗੁਜ਼ਾਰੀ ਦਾ ਨਮੂਨਾ ਨਹੀਂ ਪੇਸ਼ ਕਰ ਸਕ ਰਹੀ... ਤੀਸਰਾ, ਅਰਵਿੰਦ ਕੇਜਰੀਵਾਲ ਨੂੰ ਬਾਹਰ ਵਸਦੇ ਪੰਜਾਬੀਆਂ ਤੋਂ ਬੇਤਹਾਸ਼ਾ ਮਦਦ ਮਿਲੇਗੀ... ਚੌਥਾ, ਜੇ ਕੇਜਰੀਵਾਲ ਪੰਜਾਬ `ਚ ਆਉਂਦੇ ਨੇ, ਤਾਂ ਉਹਨਾਂ ਦੇ ਡੈਪੂਟੀ ਮਨੀਸ਼ ਸਿਸੋਦੀਆ ਉਦੋਂ ਤੱਕ ਮੁੱਖ ਮੰਤਰੀ ਬਣਨ ਵਾਸਤੇ ਪੂਰੀ ਤਰ੍ਹਾਂ ਤਿਆਰ ਹੋ ਜਾਣਗੇ... ਪੰਜਾਬ `ਚ ਆਮ ਆਦਮੀ ਪਾਰਟੀ ਦੀ ਰਣਨੀਤੀ ਉਹਨਾਂ ਦੇ ਦੋ ਸੀਨੀਅਰ ਲੀਡਰ ਸੰਜੇ ਸਿੰਘ ਅਤੇ ਦੁਰਗੇਸ਼ ਪਾਠਕ ਇਸ ਵੇਲੇ ਤਿਆਰ ਕਰ ਰਹੇ ਨੇ... ਪਰ ਇੱਥੇ ਮੈਂ ਇੱਕ ਵਾਰ ਫਿਰ ਦੁਹਰਾਉਣਾ ਚਾਹੁੰਦਾ ਕਿ ਇਸ ਖਬਰ ਦੀ ਹਾਲੇ ਕੋਈ ਆਪ ਖੇਮੇ ਤੋਂ ਕੋਈ ਪੁਸ਼ਟੀ ਨਹੀਂ ਹੋਈ।